ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਦੀ ਸਾਰਿਆਂ ਨੂੰ ਬੇਸਬਰੀ ਨਾਲ ਉਡੀਕ ਸੀ। ਅੱਜ ਉਹ ਘੜੀ ਖਤਮ ਹੋ ਗਈ ਹੈ ਤੇ ਤੁਸੀਂ ਵੀ ਬਹੁਤ ਖੁਸ਼ ਹੋਵੋਗੇ। ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਪਿੰਦਰਪ੍ਰੀਤ ਵੀਰ ਜੀ ਹੋਰਾਂ ਨੇ, ਹਨਾ, ਭੈਣ ਹੋਰਾਂ ਨੇ ਬਹੁਤ ਸਾਰੇ ਦੁੱਖ ਹੰਢਾਏ ਆ। ਉਹਨਾਂ ਨੂੰ ਬਹੁਤ ਹੀ ਗਹਿਰਾ ਸਦਮਾ ਹੀ ਲੱਗਿਆ ਸੀਗਾ ਤੇ ਉਹ ਸਦਮਾ ਇੰਨਾ ਗਹਿਰਾ ਸੀ ਕਿ ਉਸ ਵਿੱਚੋਂ ਉੱਠਣਾ ਬਹੁਤ ਹੀ ਮੁਸ਼ਕਲ ਸੀਗਾ, ਕਿਉਂਕਿ ਕਿਸੇ ਦੇ ਪਰਿਵਾਰਿਕ ਮੈਂਬਰ ਚਲੇ ਜਾਣਾ ਇਹ ਬਹੁਤ ਗਹਿਰਾ ਸਦਮਾ ਹੁੰਦਾ ਵਾ। ਪਰ ਕਹਿੰਦੇ ਹੁੰਦੇ ਆ ਨਾ, ਮਰਿਆਂ ਦੇ ਨਾਲ ਮਰਿਆਂ ਨਾਲ ਨਹੀਂ ਜਾਂਦਾ ਵਾ। ਸੇਮ ਉਸੇ ਤਰ੍ਹਾਂ ਹੀ ਬੱਚਿਆਂ ਦੀ ਖਾਤਰ, ਹਨਾ, ਪਰਿਵਾਰਿਕ ਮੈਂਬਰਾਂ ਦੀ ਖਾਤਰ ਬੰਦੇ ਨੂੰ, ਹਨਾ, ਇੰਨਾ ਦੁੱਖ ਚੋਂ ਨਿਕਲਣਾ ਪੈਂਦਾ ਹੀ ਆ, ਹਨਾ। ਤੇ ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਵੀ ਪਹਿਲਾਂ ਕੋਈ ਵੀਡੀਓ ਅਪਲੋਡ ਨਹੀਂ ਕੀਤੀ ਸੀ, ਹਨਾ, ਸਿਰਫ ਦੱਸਣ ਲਈ ਹੀ ਇੱਕ ਦੋ ਵਲੌਗ ਉਹਨਾਂ ਨੇ ਅਪਲੋਡ ਕੀਤੇ ਸੀਗੇ। ਜਿਵੇਂ ਉਹ ਪਹਿਲਾਂ ਰੂਟੀਨ ਦੀ ਰੂਟੀਨ ਹਰ ਰੋਜ਼ ਉਹਨਾਂ ਦੀ ਵੀਡੀਓ ਆਉਂਦੀ ਸੀ, ਉਹ ਉਹਨਾਂ ਦਾ ਕੰਮ ਉਹਨਾਂ ਨੇ ਬੰਦ ਕੀਤਾ ਸੀਗਾ। ਤੇ ਮੈਂ ਜਿਵੇਂ ਪ੍ਰੀਤ ਭੈਣ ਤੇ ਪਿੰਦਰ ਵੀਰ ਜੀ ਸਾਡਾ ਪੰਜਾਬ ਟੀਮ ਵਾਲੇ ਵਿੱਕੀ ਕੰਵਲ ਦਾ ਵੀ ਕੰਮ ਕਰਦੇ ਸੀਗੇ, ਜੋ ਉਹਨਾਂ ਦੀਆਂ ਵੈਬ ਸੀਰੀਜ਼ ਚੱਲ ਰਹੀ ਆ, ਮੱਤ ਤੇ ਪੜਦਾ, ਹਨਾ, ਜੋ ਚੱਲ ਰਹੀਆਂ ਵਾ, ਹਰ ਇੱਕ ਵੀਡੀਓ ਦੇ ਵਿੱਚ ਪ੍ਰੀਤ ਭੈਣ ਦਾ ਰੋਲ ਹੁੰਦਾ ਸੀਗਾ। ਪਰ ਇਹ ਹੈਪਨ ਹੋਇਆ ਕਰਕੇ ਵੀ ਜੋ ਹੁਣ ਪ੍ਰੀਤ ਭੈਣ ਵੀ ਵੀਡੀਓ ਦੇ ਵਿੱਚ ਨਹੀਂ ਆਉਂਦੇ ਸੀ। ਪਹਿਲਾਂ ਤਾਂ ਸਾਰਿਆਂ ਨੂੰ ਖੁਸ਼ਖਬਰੀ ਹੈ ਵੀ ਉਹ ਹੁਣ ਵੀਡੀਓਜ਼ ਦੇ ਵਿੱਚ ਆ ਗਏ ਆ, ਹਨਾ। ਤੇ ਉਹਨਾਂ ਦੀ ਐਕਟਿੰਗ, ਹੋ ਮਾਈ ਗੋਡ, ਬੇਮਿਸਾਲ ਐਕਟਿੰਗ ਆ, ਕਿਉਂਕਿ ਆਪਾਂ ਉਹਨਾਂ ਨੂੰ ਹਮੇਸ਼ਾ ਵੀ ਗੁੱਸੇ ਵਾਲੀ ਐਕਟਿੰਗ, ਮਤਲਬ ਸਟ੍ਰਿਕਟ ਜਿਹੀ ਐਕਟਿੰਗ ਕਰਦੇ ਵੇਖਿਆ ਵਾ, ਮਤਲਬ ਲੜਾਈ ਝਗੜੇ ਵਾਲੀ ਐਕਟਿੰਗ ਕਰਦੇ ਵੇਖਿਆ। ਕਿਸੇ ਵੀਡੀਓ ਦੇ ਵਿੱਚ ਉਹਨਾਂ ਨੂੰ ਬਿਲਕੁਲ ਭੋਲੇ ਵਾਲੀ ਐਕਟਿੰਗ ਕਰਦੇ ਵੇਖਿਆ। ਤੇ ਜਿਹੜੀ ਮੱਤ ਤੇ ਪੜਦਾ ਵੀਡੀਓ ਆ, ਇਸ ਵੀਡੀਓ ਨੇ ਤਾਂ ਬਸ ਕਹਿੰਦੇ ਹੁੰਦੇ ਆ ਨਾ ਵੀ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ। ਇੰਨੀ ਵਧੀਆ ਐਕਟਿੰਗ ਭੈਣ ਦੀ, ਹਨਾ। ਤੇ ਸੋ ਯਕੀਨ ਜਿਹਾ ਨਹੀਂ ਆਉਂਦਾ ਜਦੋਂ ਭੈਣ ਬੋਲਦੇ ਆ, ਜਿਵੇਂ ਉਹਨੂੰ ਕਰਦੇ ਸੀਗੇ, ਸੰਦੀਪ ਭੈਣ ਨੂੰ ਕਰਦੇ ਸੀ ਸੂਟ ਚੁੰਨੀ ਦਾ, ਹਨਾ, ਇਦਾਂ ਹੀ ਪ੍ਰੀਤ ਭੈਣ ਨੂੰ ਕਰਦੇ ਸੀ ਚੁੰਨੀ ਤੇ ਗੋਟਾ ਹੁਣ ਲਵਾਇਆ ਜੀ, ਕਿੱਥੋਂ ਲਵਾਇਆ ਮੈਂ ਵੀ ਉਹਨਾਂ ਨੂੰ। ਇਹ ਚੀਜ਼ਾਂ ਜਿਹੀਆਂ ਥੋੜ੍ਹੀਆਂ ਜਿਹੀਆਂ ਵਧੀਆ ਫੀਲ ਹੁੰਦਾ ਵਾ, ਵੀਡੀਓ ਵੇਖਣ ਨੂੰ ਹੋਰ ਦਿਲ ਕਰਦਾ ਵਾ ਇਦਾਂ ਦਾ ਰੋਲ, ਹਨਾ। ਸੋ ਹੁਣ ਤੁਸੀਂ ਘਬਰਾਓ ਨਾ, ਹੁਣ ਭੈਣ ਹੋਰੀ ਵੀਰ ਹੋਰੀ ਹੁਣ ਵੀਡੀਓ ਦੇ ਵਿੱਚ ਆਇਆ ਕਰਨਗੇ, ਕਿਉਂਕਿ ਕੰਮ ਚਲਾਉਣਾ ਹੀ ਹੁੰਦਾ, ਹਨਾ, ਢਿੱਡ ਵੀ ਆ ਭਰਨਾ ਹੀ ਆ, ਹਨਾ। ਤੇ ਸੋ ਘਰਾਂ ਦੇ ਖਰਚੇ ਵੀ ਬਹੁਤ ਹੁੰਦੇ ਆ ਤੇ ਵੀਡੀਓ ਦਾ ਕੰਮ ਕਰਨਾ ਹੀ ਪੈਣਾ ਵਾ। ਤੇ ਦੂਜੀ ਖੁਸ਼ਖਬਰੀ ਇਹ ਹੈ ਜੀ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਜੋ ਕਿ ਗੌਰਵ ਵਲੌਗ ਜਿਹੜਾ ਹੈ ਨਾ, ਪਹਿਲਾਂ ਸਾਰਿਆਂ ਨੂੰ ਬਹੁਤ ਸਾਰੀ ਪਤਾ ਵੀ ਨਹੀਂਗਾ, ਜਿਹੜੇ ਪਿੰਦਰ ਵੀਰ ਜੀ ਦੀ ਭੈਣ ਆ, ਦਵਿੰਦਰ ਰੀਅਲ ਭੈਣ ਆ, ਤੇ ਉਹ ਉਹਨਾਂ ਦੇ ਕੋਲ ਹੀ ਰਹਿੰਦੇ ਆ। ਤੇ ਹੁਣ ਉਹਨਾਂ ਜਿਹੜਾ ਗੌਰਵ ਆ, ਉਹ ਪਿੰਦਰ ਵੀਰ ਜੀ ਦਾ ਭਾਣਜਾ ਵਾ।
ਬਹੁਤ ਸਾਰਿਆਂ ਨੂੰ ਨਹੀਂ ਪਤਾ ਵਾ, ਹਨਾ। ਪਿੰਦਰ ਵੀਰ ਜੀ ਦਾ ਭਾਣਜਾ ਦਵਿੰਦਰ ਰੀਅਲ ਨਨਾਣ ਆ ਪ੍ਰੀਤ ਭੈਣ ਦੀ, ਤੇ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਉਹਨੂੰ, ਉਹਨਾਂ ਨੇ ਆਪਣੇ ਘਰ ਦੀ ਨੀਂਹ ਰੱਖੀ ਆ, ਹਨਾ, ਤੇ ਕੋਠੀ ਪਾ ਰਹੇ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਕਿਉਂਕਿ ਉਹ ਪਰਿਵਾਰ ਨੇ ਬਹੁਤ ਸਾਰੇ ਦੁੱਖ ਆਪਣੇ ਤੇ ਹੰਢਾਏ ਆ, ਹਨਾ। ਇੰਨੇ ਸਦਮੇ ਚੋਂ ਨਿਕਲਣਾ ਕੋਈ ਸੌਖਾ ਨਹੀਂ ਸੀਗਾ, ਪਰ ਫੇਰ ਵੀ ਕਹਿੰਦੇ ਹੁੰਦੇ ਬੱਚਿਆਂ ਦੀ ਖਾਤਰ ਉੱਠਣਾ ਪੈਂਦਾ ਹੀ ਆ। ਪਰ ਪਰਮਾਤਮਾ ਤਰੱਕੀਆਂ ਦੇਵੇ। ਗੌਰਵ ਨੇ ਆਪਣੀ ਮਿਹਨਤ ਕੀਤੀ ਆ, ਹਨਾ, ਤੇ ਮਿਹਨਤ ਦੇ ਸਦਕਾ ਉਹ ਹੁਣ ਘਰ ਬਣਾ ਰਿਹਾ। ਪੂਰੇ ਪਰਿਵਾਰ ਨੇ ਮਿਹਨਤ ਕੀਤੀ ਆ। ਬਹੁਤ ਬਹੁਤ ਮੁਬਾਰਕਾਂ ਗੌਰਵ ਵਲੌਗਸ ਵਾਲਿਆਂ ਨੂੰ ਤੇ ਪਿੰਦਰਪ੍ਰੀਤ ਤੇ ਸੁਖਪ੍ਰੀਤ ਵਲੌਗਸ ਵਾਲਿਆਂ ਨੂੰ, ਹਨਾ। ਪਰਮਾਤਮਾ ਨੇ ਇਹਨਾਂ ਨੂੰ ਦੁੱਖ ਜੇ ਪਾਇਆ ਸੀਗਾ ਤੇ ਉਸ ਵਿੱਚੋਂ ਕੱਢ ਵੀ ਦਿੱਤਾ, ਹਨਾ। ਸੋ ਬੱਚਿਆਂ ਦੀ ਖੁਸ਼ੀ ਲਈ, ਹਨਾ, ਹਾਂ, ਤੇ ਖੁਸ਼ ਰਹਿਣਾ ਹੀ ਪੈਂਦਾ ਵਾ। ਜੇ ਸਾਰਾ ਦਿਨ ਨਿਢਾਲ ਹੋਏ ਰਹਿਣਗੇ ਤੇ ਬੱਚੇ ਵੀ ਅਗਾਂਹ ਫਿਰ ਉੱਦਾਂ ਦੀ ਹੀ, ਹਨਾ, ਨੈਗੇਟਿਵਿਟੀ 'ਚ ਜਾਣਗੇ, ਹਨਾ। ਸੋ ਬਹੁਤ ਵਧੀਆ ਲੱਗਦਾ ਇਹਨਾਂ ਦੀਆਂ ਵੀਡੀਓਜ਼ ਦੇਖ ਕੇ। ਹੁਣ ਬਹੁਤ ਐਕਸਾਈਟਿਡ ਹੁੰਦੀ ਆ ਵੀ ਪਹਿਲਾਂ ਤਾਂ ਸਾਡਾ ਪੰਜਾਬ ਵੀਰ ਕੰਵਲ ਵੀਰ ਹੋਰਾਂ ਦੀ ਵੀਡੀਓਜ਼ ਦੇ ਵਿੱਚ ਮੱਤ ਤੇ ਪਰਦਾ ਵੇਖਦੇ ਹੁੰਦੇ ਸੀ ਨਾ, ਹੁਣ ਹੋਰ ਜ਼ਿਆਦਾ ਮਤਲਬ ਪ੍ਰੀਤ ਭੈਣ ਦੀ ਐਕਟਿੰਗ ਕਰਕੇ ਹੋਰ ਜ਼ਿਆਦਾ ਦੇਖਣ ਨੂੰ ਦਿਲ ਕਰਦਾ ਵੀ ਕੋਈ ਨਾ ਕੋਈ ਭੈਣ ਨੇ ਇੱਦਾਂ ਦੀ ਗੱਲ ਕੀਤੀ ਹੋਣੀ ਆ ਜੋ ਕਿ ਫਨੀ ਹੋਣੀ ਆ, ਹਨਾ। ਸੋ ਭੈਣ ਨੂੰ ਫਨੀ ਵੀ ਰੋਲ ਦਿੱਤਾ ਐਤਕੀ, ਹਨਾ। ਸੋ ਬਹੁਤ ਹੀ ਵਧੀਆ ਲੱਗਿਆ ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਸਾਰੇ ਜਾਣੇ ਪਿੰਦਰਪ੍ਰੀਤ ਵਲੌਗਸ ਨੂੰ, ਸੁਖਪ੍ਰੀਤ ਵਲੌਗਸ ਨੂੰ ਤੇ ਗੌਰਵ ਵਲੌਗਸ ਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ। ਹੁਣ ਬਹੁਤ ਜ਼ਿਆਦਾ ਨੀਡ ਆ, ਹਨਾ, ਤੇ ਸਾਰੇ ਜਾਣੇ ਸਬਸਕ੍ਰਾਈਬ ਕਰੋ ਤੇ ਵੀਡੀਓਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।